ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਖੀ ਧੰਨ Guru Nanak Dev Ji ਦੀ ਬਾਲ ਲੀਲਾ ਨਾਲ ਜੁੜੀ ਹੋਈ ਹੈ। ਜਦੋਂ ਧੰਨ Guru Nanak Dev Ji ਦੀ ਉਮਰ ਸਿਰਫ ਨੌਂ ਸਾਲ ਦੀ ਸੀ, ਉਸ ਸਮੇਂ ਇੱਕ ਰਿਵਾਜ ਸੀ ਕਿ ਹਿੰਦੂ ਬ੍ਰਾਹਮਣ ਪੁੱਤਰ ਨੂੰ ਜਨੇਊ ਪਾਇਆ ਜਾਂਦਾ ਸੀ। ਇਸ ਨੂੰ ਧਾਰਮਿਕ ਤੌਰ ਤੇ ਬੜੀ ਮਹੱਤਤਾ ਮਿਲਦੀ ਸੀ। ਧੰਨ Guru Nanak Dev Ji ਦੇ ਪਿਤਾ ਮਹਿਤਾ ਕਾਲੂ ਜੀ ਨੇ ਇਹ ਰਸਮ ਕਰਵਾਉਣ ਲਈ ਪੰਡਤ ਹਰਦਿਆਲ ਜੀ ਨੂੰ ਸੱਦਿਆ। ਪੰਡਤ ਨੇ ਸਾਰਾ ਸਮਾਨ ਮੰਗਵਾ ਲਿਆ। ਘਰ ਵਿੱਚ ਬਹੁਤ ਵੱਡਾ ਸਮਾਰੋਹ ਹੋਇਆ। ਪਿਤਾ ਮਹਿਤਾ ਕਾਲੂ ਜੀ ਦੇ ਘਰ ਸਾਰੇ ਰਿਸ਼ਤੇਦਾਰ, ਪਿੰਡ ਦੇ ਵੱਡੇ ਲੋਕ ਆਏ। ਸਭ ਕੁਝ ਤਿਆਰ ਸੀ, ਪਰ ਧੰਨ Guru Nanak Dev Ji ਉਹ ਤਾਂ ਅੰਤਰ ਆਤਮਾ ਤੋਂ ਰੱਬ ਨਾਲ ਜੁੜੇ ਹੋਏ ਸਨ। ਜਦੋਂ ਪੰਡਤ ਹਰਦਿਆਲ ਜੀ ਨੇ ਉਹਨਾਂ ਦੇ ਗਲ ਵਿੱਚ ਜਨੇਊ ਪਾਉਣ ਦੀ ਕੋਸ਼ਿਸ਼ ਕੀਤੀ ਤਾਂ ਧੰਨ Guru Nanak Dev Ji ਨੇ ਆਪਣਾ ਗਲ ਅੱਗੇ ਨਹੀਂ ਕੀਤਾ। ਧੰਨ Guru Nanak Dev Ji ਨੇ ਪੰਡਤ ਹਰਦਿਆਲ ਜੀ ਤੋਂ ਸਵਾਲ ਪੁੱਛਿਆ ਕਿ ਪੰਡਤ ਜੀ, ਇਹ ਧਾਗਾ ਪਾ ਕੇ ਮੈਨੂੰ ਕੀ ਮਿਲੇਗਾ? ਕੀ ਇਹ ਮੈਨੂੰ ਬੁਰਾਈ ਤੋਂ ਬਚਾਵੇਗਾ? ਕੀ ਜਦ ਮੈਂ ਮਰ ਜਾਵਾਂਗਾ ਇਹ ਮੇਰੇ ਨਾਲ ਜਾਏਗਾ? ਧੰਨ Guru Nanak Dev Ji ਦੇ ਇਹਨਾਂ ਸਵਾਲਾਂ ਦਾ ਪੰਡਤ ਹਰਦਿਆਲ ਜੀ ਕੋਲ ਕੋਈ ਵੀ ਜਵਾਬ ਨਹੀਂ ਸੀ। ਉਸ ਸਮੇਂ ਧੰਨ Guru Nanak Dev Ji ਨੇ ਬਾਣੀ ਦਾ ਉਚਾਰਨ ਕੀਤਾ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਅੰਗ ਚਾਰ ਸੌ ਇਕਹੱਤਰ ਉੱਤੇ ਅੰਕਿਤ ਹੈ। ਉਹ ਬਾਣੀ ਇਸ ਪ੍ਰਕਾਰ ਹੈ: ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤ ਵਟ। ਇਹ ਜਨੇਊ ਜਿਸ ਦੀ ਕਪਾਹ ਦਇਆ ਹੋਵੇ, ਜਿਸ ਦਾ ਸੂਤ ਸੰਤੋਖ ਹੋਵੇ, ਜਿਸ ਦੀਆਂ ਗੰਢਾਂ ਜੱਤ ਹੋਣ ਅਤੇ ਜਿਸ ਦਾ ਵੱਟ ਉੱਚਾ ਆਚਰਣ ਹੋਵੇ। ਇਹੋ ਜਨੇਊ ਜੀ ਕਾ ਹੈ ਤਾ ਪਾਂਡੇ ਘੱਤ। ਹੇ ਪੰਡਤ ਜੀ, ਜੇ ਤੇਰੇ ਪਾਸ ਇਹ ਆਤਮਾ ਦੇ ਕੰਮ ਆਉਣ ਵਾਲਾ ਜਨੇਊ ਹੈ ਤਾਂ ਮੇਰੇ ਗਲ ਪਾ ਦੇ। ਨਾ ਇਹੋ ਟੁੱਟੈ ਨਾ ਮਲ ਲੱਗੈ, ਨਾ ਇਹੋ ਜਲੈ ਨਾ ਜਾਏ। ਹੇ ਪੰਡਤ ਜੀ, ਇਹੋ ਜਿਹਾ ਜਨੇਊ ਨਾ ਟੁੱਟਦਾ ਹੈ, ਨਾ ਹੀ ਇਸ ਨੂੰ ਮੈਲ ਲੱਗਦੀ ਹੈ, ਨਾ ਇਹ ਸੜਦਾ ਹੈ ਅਤੇ ਨਾ ਹੀ ਇਹ ਗੁਆਚਦਾ ਹੈ। ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਾਏ। ਧੰਨ Guru Nanak Dev Ji ਫਰਮਾਉਂਦੇ ਹਨ, ਉਹ ਮਨੁੱਖ ਭਾਗਾਂ ਵਾਲੇ ਹਨ ਜਿਨ੍ਹਾਂ ਨੇ ਇਹ ਜਨੇਊ ਆਪਣੇ ਗਲੇ ਵਿੱਚ ਪਾ ਲਿਆ ਹੈ।
ਇਸ ਸਾਖੀ ਦੇ ਰਾਹੀਂ ਧੰਨ Guru Nanak Dev Ji ਸਾਨੂੰ ਦੱਸਦੇ ਹਨ ਕਿ ਬਾਹਰੀ ਧਾਰਮਿਕ ਰਸਮਾਂ ਦੇ ਨਾਲ ਰੱਬ ਨਹੀਂ ਮਿਲਦਾ। ਜੇ ਅੰਦਰ ਦਇਆ, ਸੱਚ, ਸਬਰ ਅਤੇ ਯਤਨ ਨਹੀਂ, ਤਾਂ ਜਨੇਊ ਪਾਉਣ ਦਾ ਕੋਈ ਲਾਭ ਨਹੀਂ। ਧਰਮ ਹਿਰਦੇ ਵਿੱਚ ਹੋਣਾ ਚਾਹੀਦਾ ਹੈ, ਨਾ ਕਿ ਸਿਰਫ ਧਾਗੇ ਵਿੱਚ। ਧੰਨ Guru Nanak Dev Ji ਨੇ ਇਹ ਉਪਦੇਸ਼ ਦਿੱਤਾ ਕਿ ਗਲ ਵਿੱਚ ਜਨੇਊ ਨਹੀਂ, ਪਰ ਹਿਰਦੇ ਵਿੱਚ ਨਾਮ ਹੋਵੇ, ਤਾਂ ਹੀ ਅਸਲੀ ਪਹਿਚਾਣ ਬਣਦੀ ਹੈ। ਅਗਲੀ ਸਾਖੀ ਵਿੱਚ ਤੁਸੀਂ ਸੁਣੋਗੇ ਕਿ ਧੰਨ Guru Nanak Dev Ji ਨੇ ਕਿਵੇਂ ਖੇਤ ਹਰਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।